ਹਾਂਜੀ ਵੀਰ ਜੀ, ਅੱਜ ਜਿਹੜੀ ਗੱਲਬਾਤ ਹੋਈ ਹੈ, ਕੀ ਹੋਈ ਹੈ? ਜਿੱਦਾਂ ਨੌਜਵਾਨ ਇਹ ਗਿਰਿਆ ਪਿਆ ਸੀ, ਕਿੱਦਾਂ ਤੁਸੀਂ ਲਿਆਂਦਾ ਚੱਕ ਕੇ? ਕੀ ਇਹਨੇ ਓਵਰਡੋਜ ਲਈ ਹੋਈ ਹੈ ਜੀ?
ਇਹ ਜੀ ਵੀਰ ਪਿੰਡ ਧੌਲਰਾਂ ਦਾ ਹੈ। ਅੱਜ ਚਿੱਟੇ ਦੀ ਓਵਰਡੋਜ਼ ਨਾਲ ਇਹ ਮੁੰਡਾ ਆਪਣੇ ਘਰ ਦੇ ਵਿੱਚ ਹੀ ਗਿਰਿਆ ਤੇ ਉਦੋਂ ਜਦੋਂ ਆਮ ਆਦਮੀ ਪਾਰਟੀ ਦੇ ਬੰਦੇ ਬੂਥ ਨੰਬਰ 10 ਤੋਂ ਪਿੰਡ ਮਤੋਤਾ ਜ਼ੋਨ ਤੋਂ ਇਸ ਪਿੰਡ ਦੇ ਵਿੱਚ ਆਏ ਹੋਏ ਸੀਗੇ ਵੋਟਾਂ ਮੰਗਣੇ ਲਈ। ਜਦੋਂ ਇਹ ਮੁੰਡਾ ਘਰ ਦੇ ਵਿੱਚ ਗਿਰਿਆ ਤਾਂ ਘਰਦਿਆਂ ਨੇ 20 ਮਿੰਟ ਹੋ ਗਏ ਆਪਣੇ ਕੋਲੇ ਰੱਖਿਆ ਘਰਾਂ, ਵੀ ਕਹਿੰਦੇ ਵੀ ਹਸਪਤਾਲ ਨਹੀਂ ਲੈ ਕੇ ਜਾਣਾ, ਵੀ ਪਰਚਾ ਹੋ ਜਾਏਗਾ। ਮੈਂ ਆਪਣੇ ਪਿੰਡ ਕੇੜੀ ਤੋਂ ਗੱਡੀ ਭਜਾ ਕੇ ਜਦੋਂ ਮੈਨੂੰ ਪਤਾ ਲੱਗਿਆ, ਇਸ ਨੌਜਵਾਨ ਨੂੰ ਮੈਂ ਚੱਕ ਕੇ ਲੈ ਕੇ ਆਪਣੀ ਗੱਡੀ ਦੇ ਵਿੱਚ ਸਰਕਾਰੀ ਹਸਪਤਾਲ ਦਾਖਲ ਕਰਵਾਇਆ। ਸੋ ਓਵਰਡੋਜ਼ ਨਾਲ ਇਹ ਘਰ ਦੇ ਕਹਿੰਦੇ ਵੀ ਚਿੱਟਾ ਅੱਜ ਓਵਰਡੋਜ਼ ਨਾਲ ਇਹ ਬੇਹੋਸ਼ ਹੋਇਆ ਜੀ।
ਪਹਿਲਾਂ ਵੀ ਕਰਦਾ ਇਹ ਨਸ਼ਾ?
ਪਹਿਲਾਂ ਜੀ ਉਹ ਕਹਿੰਦੇ ਥੋੜਾ ਕੁ ਟਾਈਮ ਹੀ ਹੋਇਆ। ਅੱਜ ਮੈਂ ਹੁਣ ਫਾਦਰ ਸਾਹਿਬ ਨੂੰ ਆਉਂਦੇ ਹੋਏ ਪੁੱਛਿਆ, ਕਹਿੰਦੇ 2-4 ਮਹੀਨੇ ਹੋਇਆ ਕਰਦੇ ਨੂੰ। ਤੇ ਫਾਦਰ ਸਾਹਿਬ ਕਹਿੰਦੇ, ਦੇਖੋ ਗੱਲ ਏਦਾਂ ਵੀਰੇ, ਸਿੱਧੀ ਸਪਸ਼ਟ ਗੱਲ ਦੱਸਦੇ ਆ ਵੀ ਨਸ਼ਿਆਂ ਵਿਰੁੱਧ ਮੁਹਿੰਮ, ਤੁਹਾਡੇ ਸਾਹਮਣੇ ਉਹ ਮੁੰਡਾ ਕਿਸੇ ਦਾ ਇੱਕੋ ਇੱਕ ਪੁੱਤ ਆ, ਉਹਦਾ ਮਾਂ ਰੋਂਦੀ ਸੀਗੀ। ਨਸ਼ਾ ਵਿਰੁੱਧ ਮੁਹਿੰਮ ਜਿਹੜਾ ਡਾਕਟਰ ਐਮਐਲਏ ਆਮ ਆਦਮੀ ਪਾਰਟੀ ਦਾ ਕਹਿੰਦਾ ਫਿਰਦਾ ਸੀਗਾ ਅਸੀਂ ਨਸ਼ਾ ਮੁਕਤ ਕਰਤਾ, ਹੁਣ ਆਵੇ ਉਰੇ, ਉਹਨੂੰ ਜਵਾਬ ਦੇਵੇ। ਉਹਦੀ ਕੈਂਡੀਡੇਟ ਦੇ ਸਾਹਮਣੇ ਨੌਜਵਾਨ ਗਿਰਿਆ ਇਹ।
ਨਹੀਂ, ਉਹਨਾਂ ਨੇ ਕਾਹਤੋਂ ਨਹੀਂ ਚੱਕਿਆ ਹੈਗਾ ਸਰ?
ਉਹਨਾਂ ਨੂੰ ਸਿਰਫ ਵੋਟਾਂ ਦੀ ਮਤਲਬ, ਪੁੱਛੋ ਜੀ, ਮੇਰੇ ਕੋਲ ਵੀਡੀਓ ਆ, ਕੋਲੇ ਉਹਨਾਂ ਦੀ ਗੱਡੀਆਂ ਖੜੀਆਂ, ਉਹਨਾਂ ਨੂੰ ਚੱਕਣਾ ਚਾਹੀਦਾ ਸੀ। ਜੋ ਕੋਲ ਤੇ ਮੈਂ 4 ਕਿਲੋਮੀਟਰ ਦੇ ਦੂਰ ਆਇਆ, ਮੈਂ ਚੱਕ ਕੇ ਉਹਨਾਂ ਹਸਪਤਾਲ ਲਿਆਇਆ, ਉਹ ਨਹੀਂ ਚੱਕ ਸਕਦੇ। ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਜੀ ਲੋਕਾਂ ਦੀ, ਉਹਨਾਂ ਨੂੰ ਸਿਰਫ ਵੋਟਾਂ ਦਾ ਮਤਲਬ, ਉਹਨਾਂ ਨੂੰ ਵੋਟਾਂ ਪਾ ਦਿਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀਰੇ, ਇਹ ਨਹੀਂ ਕਹੇਗਾ ਮੈਂ ਚੱਕ ਕੇ ਲੈ ਕੇ ਆਇਆ ਤਾਂ ਮੁੰਡੇ ਨਾਲ ਮੈਂ ਸਿਰੇ ਤੱਕ ਗਾਹਾਂ ਜਾਣਾ ਪਿਆ, ਮੈਂ ਨਾਲ ਜਾਊਂਗਾ। ਪਰ ਇਹ ਲੋਕਾਂ ਨੂੰ, ਆਮ ਆਦਮੀ ਪਾਰਟੀ ਨੂੰ ਮੂੰਹ ਨਾ ਲਾਓ। ਇਹਨਾਂ ਨੇ ਆਪਣਾ ਹਲਕਾ ਸ਼੍ਰੀ ਚਮਕੌਰ ਸਾਹਿਬ ਬਰਬਾਦ ਕਰਕੇ ਰੱਖਤਾ। ਨੌਜਵਾਨ ਡੇਲੀ ਮਰਦੇ ਆ, ਨਹੀਂ ਪਤਾ ਲੱਗ ਰਿਹਾ ਵੀ ਕਿੰਨੇ ਸਾਡੇ ਬੱਚੇ ਚਿੱਟੇ ਲੱਗ, 14-14, 13-13 ਸਾਲਾਂ ਦੇ ਚਿੱਟੇ ਤੇ ਲੱਗ ਗਏ ਸਾਡੇ ਮੁੰਡੇ। ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਵੀ ਜਿਵੇਂ ਹੁਣ ਇੰਨਾ ਪ੍ਰਚਾਰ ਹੋ ਰਿਹਾ ਨਸ਼ੇ ਵਿਰੁੱਧ, ਫਲੈਕਸਾਂ ਟੰਗੀਆਂ ਜਾ ਰਹੀਆਂ, ਉਹ ਕੇਵਲ ਇੱਕ ਕਹਿੰਦਾ ਬਾਬਾ ਹਵਾ 'ਚ ਹੀ ਆ ਸਾਰਾ ਕੁਝ?
ਉਹ ਸਾਰਾ ਕੁਝ ਹਵਾ 'ਚ ਹੈ ਜੀ, ਬਿਲਕੁਲ ਨਸ਼ਾ ਬੰਦ ਨਹੀਂ ਹੈ। ਉਰੇ ਆਵੇ ਜੀ, ਆ ਦੱਸੇ ਹੁਣ ਐਮਐਲਏ ਡਾਕਟਰ ਚਰਨਜੀਤ ਵੀ ਆ ਮੁੰਡੇ ਮਰਨੇ ਨੂੰ ਪਿਆ, ਹੁਣ ਕਿੱਥੇ ਆ ਉਹਦਾ ਨਸ਼ਾ ਵਿਰੁੱਧ ਮੁਹਿੰਮ? ਸਾਰਾ ਉਹ ਬੰਦਾ ਡਰਾਮਾ ਕਰ ਰਿਹਾ। ਮੈਂ ਸ਼੍ਰੀ ਚਮਕੌਰ ਸਾਹਿਬ ਹਲਕਾ ਵਾਸੀਆਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਆਪਣਾ ਆਪੇ ਬਚਾ ਲਓ ਯਾਰ ਤੁਸੀਂ, ਇਹਨਾਂ ਨੂੰ ਨਾ ਵੋਟਾਂ ਪਾਓ, ਇਹਨਾਂ ਨੂੰ ਨਾ ਨੇੜੇ ਲਾਓ। ਮੇਰੀ ਬੇਨਤੀ ਵੀ ਬਾਈ ਇਹਨਾਂ ਨੂੰ, ਉਹ ਗੁਰਸਿੱਖ ਮੁੰਡਾ ਹੈ, ਕੇਸ ਰੱਖੇ ਵੇ ਆ ਉਹਦੇ, ਸੌਰੀ ਗੁਰਸਿੱਖ ਹੈ ਹੋਵੇ, ਕੇਸ ਰੱਖੇ ਵੇ ਨੇ, ਦਾੜ੍ਹੀ ਕੱਟੀ ਵੀ ਆ, ਹੈਂ, ਤੇ 20-21 ਸਾਲਾਂ ਦਾ ਨੌਜਵਾਨ ਆ ਉਹ। ਮੇਰੀ ਬੇਨਤੀ ਆ ਚਮਕੌਰ ਸਾਹਿਬ ਵਾਲਿਓ, ਆਪਣੇ ਆਪ ਨੂੰ ਬਚਾ ਲਓ ਬਾਈ। ਇਹਨਾਂ ਨੂੰ ਵੋਟਾਂ ਆ ਗਈਆਂ, ਇਹਨਾਂ ਨੂੰ ਨਾ ਜਿਤਾ ਬੈਠਿਓ, ਗਲਤੀ ਨਾ ਕਿਤੇ ਕਰ ਲਿਓ। ਇਹ ਗਲਤੀ ਆਪਾਂ ਹੀ 22 ਦੇ ਵਿੱਚ ਕੀਤੀ ਸੀ, ਮੈਂ ਝੂਠ ਨਹੀਂ ਬੋਲਦਾ, ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦਿਖਾ ਰਿਹਾ, ਦੇਖ ਲਓ ਕਿਵੇਂ ਮੁੰਡਾ ਮਰਨੇ ਨੂੰ ਪਿਆ ਯਾਰ। ਇਹ ਸਿਰਫ ਫਾਰਮੈਲਿਟੀ ਆਮ ਆਦਮੀ ਪਾਰਟੀ ਦੀ, ਉਹ ਥੱਲੇ ਗਰਾਊਂਡ ਲੈਵਲ ਤੇ ਇਹਨਾਂ ਦਾ ਕੋਈ ਕੰਮ ਨਹੀਂ। ਤੁਸੀਂ ਜਿਵੇਂ ਕਿਹਾ, ਹੁਣ ਮੇਰੇ ਕੋਲ ਵੀਡੀਓ ਆ, ਉਹਨਾਂ ਦੀ ਗੱਡੀਆਂ ਕੋਲ ਖੜੀਆਂ ਸੀਗਾ ਬੰਦੇ ਕੋਲ, ਤੇ ਉਹਨਾਂ ਨੇ ਕਿਉਂ ਨਹੀਂ ਵੀ ਚੱਕਿਆ ਹੈਗਾ ਇਹ? ਮੈਂ ਚੌਥੇ ਪਿੰਡ ਚੋਂ ਆ ਕੇ ਬੰਦਾ ਚੱਕ ਰਿਹਾ ਚਿੱਟੇ ਵਾਲਾ, ਉਹਨਾਂ ਦਾ ਹੱਕ ਨਹੀਂ ਸੀ ਵੀ ਚੱਕ ਕੇ ਲੈ ਕੇ ਜਾਂਦਾ ਉਹ?
ਬਿਲਕੁਲ, ਬਿਲਕੁਲ।
ਕੀ ਤੁਸੀਂ ਇਹ ਪੁਲਿਸ ਕੇਸ ਵਗੈਰਾ ਹੋਊਗਾ ਜਾਂ?
ਦੇਖੋ ਜੀ, ਜਿਹੜੇ ਮੈਂ ਇਹੀ ਗੱਲ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੇ ਇਸ ਬੰਦੇ ਨੂੰ ਚਿੱਟਾ ਦਿੱਤਾ ਹੈ, ਉਹਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ। ਇਸ ਨੌਜਵਾਨ ਦੇ, ਇਹ ਐਡੀਟਰ ਜ਼ਰੂਰ ਹੈ, ਪੀ ਰਿਹਾ, ਇਹ ਵੇਚ ਨਹੀਂ ਰਿਹਾ, ਇਹਦੇ ਉਸ ਹਿਸਾਬ ਨਾਲ ਇਹਨੂੰ ਸੈਂਟਰ ਭੇਜਿਆ ਜਾਵੇ। ਪਰ ਸੈਂਟਰਾਂ 'ਚ ਵੀ ਕੀ ਭੇਜੂਗੇ ਆਪਾਂ? ਦੇਰ ਰਾਤ ਉੱਥੇ ਵੀ ਚਿੱਟਾ ਵਿਕਦਾ ਯਾਰ, ਯਾਨੀ ਕਿ ਕੋਈ ਹੱਲ ਨਹੀਂ ਹੈਗਾ ਸੈਂਟਰਾਂ ਦਾ ਵੀ। ਬਸ ਉਹਦੇ ਉੱਪਰ ਕਾਰਵਾਈ ਕੀਤੀ ਜਾਵੇ ਜਿਹੜੇ ਬੰਦੇ ਨੇ ਇਹਨੂੰ ਚਿੱਟਾ ਦਿੱਤਾ ਹੈ।